ਕੋਈ ਨੀ ਬੇਟੇ, ਕੋਈ ਨੀ, ਜਿੰਨਾ ਮਰਜ਼ੀ। ਤੁਹਾਡੇ ਵਾਸਤੇ ਹੀ ਆਏ ਅੱਜ ਭੰਗੜਾ ਪਾਉਣ ਵਾਸਤੇ। ਸਹਿਜ ਸੁਭਾਅ ਮੈਂ ਵਸਲ ਦੀ ਗੱਲ ਕੀਤੀ ਤੇ ਅੱਗੋਂ ਹੱਸ ਕੇ ਗਿਆ ਦਿਲਦਾਰ। ਪਰਸੋਂ ਪਰਸੋਂ ਲੰਘ ਗਈ ਵੇਂਦਿਆਂ ਵੇਂਦਿਆਂ ਜੀ, ਅੱਜ ਆਈ ਨਾ ਮੇਰੀ ਸਰਕਾਰ ਪਰਸੋਂ। ਇਹ ਤਾਂ ਸੋਹਣਿਆਂ ਦੇ ਨਾਲ ਕਰੀਦੀ ਨਹੀਂ, ਤੇ ਅੜੀਕਦਾ ਤੈਨੂੰ ਕਰਤਾਰ ਪਰਸੋਂ। ਇਹ ਤਾਂ ਸੋਹਣਿਆਂ ਦੇ ਨਾਲ ਕਰੀਦੀ ਨਹੀਂ, ਰਿਹਾ ਉਡੀਕਦਾ ਤੈਨੂੰ ਕਰਤਾਰ ਪਰਸੋਂ। ਕਹਿੰਦੇ ਆਲਕਾਂ ਦੀ ਪਰਸੋਂ ਨਹੀਂ ਆਉਂਦੀ, ਉਹ ਤਾਈਓ ਆਈ ਨਾ ਮੇਰੀ ਸਰਕਾਰ ਪਰਸੋਂ।
ਲੈ ਬਈ।
ਅਸਲ ਗੱਲ ਇਹ ਹੈ, ਦੇਖੋ ਇਹ ਚੰਗੀ ਤਰ੍ਹਾਂ ਧਿਆਨ ਨਾਲ ਸੁਣਿਆ ਜੇ, ਏਸੀ ਹਾਲ ਹੈ। ਏਸੀ ਹਾਲ ਕਰਕੇ ਇਹ ਖੱਲ ਤੇ ਜਦ ਆਉਂਦੀ ਨਾ, ਥੱਲੇ ਬਹੁਤ ਜ਼ਿਆਦਾ ਬੈਠ ਗਈ ਕਰਕੇ ਨਾ ਝੁੰਗੀ ਦੀ ਆਵਾਜ਼ ਘੱਟ ਆਉਂਦੀ ਹੈ। ਇਸ ਕਰਕੇ ਸੋਚ ਰਹੇ ਆ ਵੀ ਏਸੀ ਹਾਲ ਕਰਕੇ ਭਿੱਜ ਜਾਂਦੀ ਹੈ ਨਾ, ਇਹ ਠੰਡ ਤੋਂ ਗੁੱਸਾ ਬਣਾ ਜਾਂਦੀ ਹੈ। ਹਾਲਾਂਕਿ ਹਾਂ ਨਹੀਂ, ਹੁਣ ਸੁਣਦੀ ਹੈ ਕੋਈ ਮਾੜੀ ਮੋਟੀ? ਨਹੀਂ ਸੁਣਦੀ ਕੋਈ ਨਹੀਂ, ਰਾਤ ਨੂੰ ਸੁਣੂਗੀ।
ਪੱਕਾ ਸੁਣੋ। ਠੀਕ ਆ ਜੀ ਹੁਣ ਤਾਂ।
ਕਾਲਜ ਵਿੱਚ ਮਾਰਾਂਗੇ ਦੇਖਣ ਨੂੰ ਮੁਖੜਾ ਤੇਰਾ, ਕਾਲਜ ਵਿੱਚ ਮਾਰਾਂਗੇ ਦੇਖਣ ਨੂੰ ਮੁਖੜਾ ਤੇਰਾ, ਕਿੱਥੇ ਜਾ ਬਹਿ ਗਈ ਨੀ ਸੁਪਨਾ ਹੋ ਗਈ ਪਾਲੀਏ, ਰਹਿ ਗਈ ਨੀ ਸੁਪਨਾ ਹੋ ਗਈ ਉਹ ਮਿਲਣੋਂ ਵੀ ਰਹਿ ਗਈ ਨੀ, ਸੁਪਨਾ ਹੋ ਗਈ ਪਾਲੀਏ।
ਲੈਟਰ ਸੀ ਲਿਖਦੀ ਤੈਨੂੰ, ਬਾਪੂ ਨੇ ਵੇਖਿਆ ਮੈਨੂੰ। ਲੈਟਰ ਸੀ ਲਿਖਦੀ ਤੈਨੂੰ, ਬਾਪੂ ਨੇ ਵੇਖਿਆ ਮੈਨੂੰ। ਪੱਟੀ ਗੁੱਤ ਮੇਰੀ ਵੇ, ਪੜਨੋਂ ਹਟਾ ਦੇ ਮਾਪਿਆਂ। ਪਾਲੀ ਹੁਣ ਤੇਰੀ ਵੇ, ਪੜਨੋਂ ਹਟਾ ਦੇ ਮਾਪਿਆਂ। ਪਾਲੀ ਹੁਣ ਤੇਰੀ ਵੇ, ਪੜਨੋਂ ਹਟਾ ਦੇ ਮਾਪਿਆਂ।
ਸਰਪੰਚ ਸਾਹਿਬ ਇਸ ਵੇਲੇ ਆਧੇ ਅੰਗ ਪੈਰਾਂ ਤੋਂ ਲੈ ਕੇ ਸਿਰ ਤਾਈਂ ਖੁਸ਼। ਅੱਛਾ, ਮੈਨੂੰ ਜਦੋਂ ਬੁੱਕ ਕਰਨ ਵਾਸਤੇ ਗਏ, ਸੁਣਨ ਵਾਲੀ ਗੱਲ ਹੈ ਨਾ ਤਾਂ ਮੈਂ ਕੋਈ ਵਡਿਆਈ ਤੌਰ ਤੇ ਕਰ ਰਿਹਾ, ਨਾ ਮੈਂ ਝੂਠੀ ਪ੍ਰੇਸ ਕਰ ਰਿਹਾ। ਮੈਂ ਜਦੋਂ ਸਰਦਾਰ ਦੇ ਮੱਥੇ ਲੱਗਣ, ਐਡਾ ਕੱਦ ਕੱਦ ਦੇਖ ਕੇ, ਚਿੱਟਾ ਦਾੜਾ ਦੇਖ ਕੇ, ਇੰਨੀ ਪਰਸਨੈਲਿਟੀ ਦੇਖ ਕੇ ਮੈਂ ਉਹ ਹੀ ਫਿਦਾ ਹੋ ਗਿਆ। ਨਾ
ਆਹਾ, ਕਿਆ ਬਾਤ,
ਸਿਰਫ ਸੋਚਿਆ ਇਹ ਵੀ ਇਹ ਕਿਹੜੇ ਅੱਜ ਦੀ ਅੱਜ ਦੇ ਟਾਈਮ ਦੇ ਵਿੱਚ ਕਿਹੜੇ ਕਿਹੜੇ ਜਵਾਨ ਬੈਠੇ ਨੇ।
ਕਿਆ ਬਾਤ।
ਇਹਨਾਂ ਦੇ ਸ਼ਕਲ ਸੂਰਤ ਤੋਂ ਲੱਗਦਾ ਨਹੀਂ ਵੀ ਇਹਨਾਂ ਦੀ ਉਮਰ ਐਡੀ ਹੋ ਗਈ। ਉਮਰ ਘੱਟ ਦੱਸਦੀ ਆ, ਪਰ ਕੱਦ ਘੱਟ ਬੜਾ ਦੱਸਦਾ। ਸੁਣਨ ਵਾਲੀ ਗੱਲ, ਕਾਲਜ ਵਿੱਚ ਪੁੱਛਦਾ ਰਹਿੰਦਾ ਵੇਖੀ ਨੀ ਪਾਲੀ ਮੇਰੀ, ਕਾਲਜ ਵਿੱਚ ਪੁੱਛਦਾ ਰਹਿੰਦਾ ਵੇਖੀ ਨੀ ਪਾਲੀ ਮੇਰੀ। ਕੁੜੀਆਂ ਨੇ ਵੰਨ ਸੁਵੰਨੀ ਦਿਸਦੀ ਨਹੀਂ ਸੂਰਤ ਤੇ, ਆਏ ਕੁੜੀਆਂ ਨੇ ਵੰਨ ਸੁਵੰਨੀਆਂ ਦਿਸਦੀ ਨਹੀਂ ਸੂਰਤ ਤੇ। ਸਾਰਾ ਜੱਗ ਵੈਰੀ ਹੋ ਗਿਆ, ਉਹ ਸਾਰਾ ਜੱਗ ਵੈਰੀ ਹੋ ਗਿਆ, ਆ ਸ਼ੁਕਰ ਢਹਿ ਗਈ ਨੀ, ਸੁਪਨਾ ਹੋ ਗਈ ਪਾਲੀ, ਉਹ ਮਿਲਣ ਵੀ ਰਹਿ ਗਈ ਨੀ।
ਆਂਦਾ ਬਦਲਾ ਕੇ ਤੈਨੂੰ।
ਸਾਹਿਬ ਬਾਦਲ, ਸਰਦਾਰ ਬਾਦਲ ਸਰਪੰਚ ਸਾਹਿਬ, ਸਰਦਾਰ ਨਹਿਰ ਸਿੰਘ ਜੀ ਕਾਕਾ ਜੀ ਦੇ ਪਿਤਾ ਜੀ, ਪੰਜ ਸੌ ਰੁਪਇਆ ਸਾਡੀ ਛੋਟੀ ਬੱਚੀ ਲੜਕੀ ਦੇ ਪਿਤਾ ਜੀ ਸਰਦਾਰ ਬਸੰਤ ਸਿੰਘ ਜੀ, ਉਹਨਾਂ ਵੱਲੋਂ ਪੰਜ ਸੌ ਰੁਪਇਆ। ਪੰਜ ਸੌ ਰੁਪਇਆ ਜੀ ਸਰਦਾਰ ਨੈਬ ਸਿੰਘ ਜੀ ਸਰਪੰਚ ਸਾਹਿਬ, ਉਹਨਾਂ ਵੱਲੋਂ ਆਇਆ। ਅਹ ਸਾਡੇ ਛੋਟੇ ਭੈਣ ਜੀ ਅਜੇ ਖੜੇ ਨੇ, ਉਹ ਦੇਖ ਰਹੇ ਨੇ ਵੀ ਕਰਨਾ ਕੀ ਚਾਹੀਦਾ ਤਾਂ ਰਖਾ ਕਰੇ।
ਕਾਂਦਾ ਬਦਲਾ ਕੇ ਤੈਨੂੰ ਆ ਕੇ ਮੈਂ ਮਿਲਾਂ ਵੇ ਯਾਰਾ, ਖਾਂਦਾ ਤਾਂ ਜਮਾਂ ਵਸਾਲੀ ਸਾਡਾ ਤਾਂ ਟੱਬਰ ਸਾਰਾ ਆਂਦਾ ਤਾਂ ਜਵਾਬ ਸਾਰੇ, ਸਾਡਾ ਤਾਂ ਟੱਬਰ ਸਾਰਾ। ਚੱਲਣੋਂ ਵੀ ਰਹਿ ਗਈ ਮੇਰੀ, ਚੱਲਣੋਂ ਵੀ ਰਹਿ ਗਈ ਮੇਰੀ ਹੁਣ ਹੇਰਾ ਫੇਰੀ ਵੇ, ਪੜਨੋਂ ਹਟਾ ਬਾਲੀਵੁੱਡ ਤੇਰੀ ਵੇ, ਪੜਨੋਂ ਹਟਾ।
ਚਾਚੇ ਨੇ ਕਹਿ ਕੇ।